ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਵੱਲੋਂ ਜੋ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਕੱਲ੍ਹ ਫਰੀਦਕੋਟ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਸੀ। ਇਸ ਦੌਰਾਨ ਕੱਲ੍ਹ ਮੋਗਾ ਰੋਡ ਕੋਟਕਪੂਰਾ ਵਿੱਚ ਸੀਆਈਏ ਦੀ ਟੀਮ, ਜਿਸ ਦਾ ਇੰਚਾਰਜ ਜਿਹੜਾ ਏਐਸਆਈ ਸੁਖਪਾਲ ਸਿੰਘ ਸੀ, ਵੱਲੋਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜੋ ਦੌਰਾਨੇ ਚੈਕਿੰਗ ਦੋ ਵਿਅਕਤੀਆਂ, ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ ਉਰਫ ਮਨੀ ਤੇ ਅਸ਼ੋਕ ਕੁਮਾਰ ਅਸ਼ੋਕ, ਦੋਨੋਂ ਵਾਸੀ ਕੋਟਕਪੂਰਾ ਦੇ ਹੈ, ਜਿਹੜੇ ਐਕਟਿਵਾ ਤੇ ਸਵਾਰ ਸੀ, ਇਹਨਾਂ ਨੂੰ ਚੈੱਕ ਕੀਤਾ ਗਿਆ ਤੇ ਦੌਰਾਨੇ ਚੈਕਿੰਗ ਇਹਨਾਂ ਦੀ ਐਕਟਿਵਾ ਦੀ ਸੀਟ ਦੇ ਥੱਲਿਓਂ 50 ਗ੍ਰਾਮ ਜਿਹੜਾ ਹੈਰੋਇਨ ਬਰਾਮਦ ਹੋਈ ਹੈ। ਉਹਦੇ ਨਾਲ ਇੱਕ ਕੰਪਿਊਟਰ ਕੰਡਾ ਤੇ 10,000 ਰੁਪਏ ਡਰੱਗ ਮਨੀ ਵੀ ਬਰਾਮਦ ਹੋਈ ਹੈ, ਜੋ ਇਹਨਾਂ ਨੂੰ ਬਰਾਮਦ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਉਪਰੰਤ ਇਹਨਾਂ ਪਾਸੋਂ ਬੈਕਵਰਡ ਤੇ ਫਾਰਵਰਡ ਲਿੰਕਸ ਬਾਰੇ ਵੀ ਪਤਾ ਜੋਈ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਦਾ ਵੀ ਇਹਨਾਂ ਬਾਰੇ ਕੋਈ ਹੋਰ ਖੁਲਾਸੇ ਹੋਣਗੇ, ਉਹ ਆਪ ਜੀ ਨੂੰ ਦੱਸ ਦਿੱਤਾ ਜਾਏਗਾ। ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਵੱਲੋਂ ਜੋ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਕੱਲ੍ਹ ਫਰੀਦਕੋਟ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਸੀ। ਇਸ ਦੌਰਾਨ ਕੱਲ੍ਹ ਮੋਗਾ ਰੋਡ ਕੋਟਕਪੂਰਾ ਵਿੱਚ ਸੀਆਈਏ ਦੀ ਟੀਮ, ਜਿਸ ਦਾ ਇੰਚਾਰਜ ਜਿਹੜਾ ਏਐਸਆਈ ਸੁਖਪਾਲ ਸਿੰਘ ਸੀ, ਵੱਲੋਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜੋ ਦੌਰਾਨੇ ਚੈਕਿੰਗ ਦੋ ਵਿਅਕਤੀਆਂ, ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ ਉਰਫ ਮਨੀ ਤੇ ਅਸ਼ੋਕ ਕੁਮਾਰ ਅਸ਼ੋਕ, ਦੋਨੋਂ ਵਾਸੀ ਕੋਟਕਪੂਰਾ ਦੇ ਹੈ, ਜਿਹੜੇ ਐਕਟਿਵਾ ਤੇ ਸਵਾਰ ਸੀ, ਇਹਨਾਂ ਨੂੰ ਚੈੱਕ ਕੀਤਾ ਗਿਆ ਤੇ ਦੌਰਾਨੇ ਚੈਕਿੰਗ ਇਹਨਾਂ ਦੀ ਐਕਟਿਵਾ ਦੀ ਸੀਟ ਦੇ ਥੱਲਿਓਂ 50 ਗ੍ਰਾਮ ਜਿਹੜਾ ਹੈਰੋਇਨ ਬਰਾਮਦ ਹੋਈ ਹੈ। ਉਹਦੇ ਨਾਲ ਇੱਕ ਕੰਪਿਊਟਰ ਕੰਡਾ ਤੇ 10,000 ਰੁਪਏ ਡਰੱਗ ਮਨੀ ਵੀ ਬਰਾਮਦ ਹੋਈ ਹੈ, ਜੋ ਇਹਨਾਂ ਨੂੰ ਬਰਾਮਦ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਉਪਰੰਤ ਇਹਨਾਂ ਪਾਸੋਂ ਬੈਕਵਰਡ ਤੇ ਫਾਰਵਰਡ ਲਿੰਕਸ ਬਾਰੇ ਵੀ ਪਤਾ ਜੋਈ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਦਾ ਵੀ ਇਹਨਾਂ ਬਾਰੇ ਕੋਈ ਹੋਰ ਖੁਲਾਸੇ ਹੋਣਗੇ, ਉਹ ਆਪ ਜੀ ਨੂੰ ਦੱਸ ਦਿੱਤਾ ਜਾਏਗਾ। ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਵੱਲੋਂ ਜੋ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਕੱਲ੍ਹ ਫਰੀਦਕੋਟ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਸੀ। ਇਸ ਦੌਰਾਨ ਕੱਲ੍ਹ ਮੋਗਾ ਰੋਡ ਕੋਟਕਪੂਰਾ ਵਿੱਚ ਸੀਆਈਏ ਦੀ ਟੀਮ, ਜਿਸ ਦਾ ਇੰਚਾਰਜ ਜਿਹੜਾ ਏਐਸਆਈ ਸੁਖਪਾਲ ਸਿੰਘ ਸੀ, ਵੱਲੋਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜੋ ਦੌਰਾਨੇ ਚੈਕਿੰਗ ਦੋ ਵਿਅਕਤੀਆਂ, ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ ਉਰਫ ਮਨੀ ਤੇ ਅਸ਼ੋਕ ਕੁਮਾਰ ਅਸ਼ੋਕ, ਦੋਨੋਂ ਵਾਸੀ ਕੋਟਕਪੂਰਾ ਦੇ ਹੈ, ਜਿਹੜੇ ਐਕਟਿਵਾ ਤੇ ਸਵਾਰ ਸੀ, ਇਹਨਾਂ ਨੂੰ ਚੈੱਕ ਕੀਤਾ ਗਿਆ ਤੇ ਦੌਰਾਨੇ ਚੈਕਿੰਗ ਇਹਨਾਂ ਦੀ ਐਕਟਿਵਾ ਦੀ ਸੀਟ ਦੇ ਥੱਲਿਓਂ 50 ਗ੍ਰਾਮ ਜਿਹੜਾ ਹੈਰੋਇਨ ਬਰਾਮਦ ਹੋਈ ਹੈ। ਉਹਦੇ ਨਾਲ ਇੱਕ ਕੰਪਿਊਟਰ ਕੰਡਾ ਤੇ 10,000 ਰੁਪਏ ਡਰੱਗ ਮਨੀ ਵੀ ਬਰਾਮਦ ਹੋਈ ਹੈ, ਜੋ ਇਹਨਾਂ ਨੂੰ ਬਰਾਮਦ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਉਪਰੰਤ ਇਹਨਾਂ ਪਾਸੋਂ ਬੈਕਵਰਡ ਤੇ ਫਾਰਵਰਡ ਲਿੰਕਸ ਬਾਰੇ ਵੀ ਪਤਾਜੋਈ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਦਾ ਵੀ ਇਹਨਾਂ ਬਾਰੇ ਕੋਈ ਹੋਰ ਖੁਲਾਸੇ ਹੋਣਗੇ, ਉਹ ਆਪ ਜੀ ਨੂੰ ਦੱਸ ਦਿੱਤਾ ਜਾਏਗਾ।